ਵਿਆਹ ਦੀਆਂ ਖੁਸ਼ੀਆਂ ਬਦਲੀਆਂ ਮਾਤਮ ਵਿੱਚ। ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਅੱਜ ਫਿਰ ਇੱਕ ਵਾਪਰਿਆ ਹਾਦਸਾ, ਜਿਸ ਦੇ ਵਿੱਚ ਮਾਂ ਪੁੱਤ ਦੀ ਮੌਤ। ਜਾਣਕਾਰੀ ਮੁਤਾਬਕ ਮਮਦੋਟ ਇਲਾਕੇ ਤੋਂ ਮਾਂ ਪੁੱਤ ਆਪਣੇ ਰਿਸ਼ਤੇਦਾਰੀ ਦੇ ਵਿੱਚ ਵਿਆਹ ਦੇ ਕਾਰਡ ਵੰਡਣ ਜਾ ਰਹੇ ਸੀ। ਦੱਸ ਦਈਏ ਕਿ ਵੱਡੇ ਪੁੱਤ ਦਾ ਵਿਆਹ ਸੀ ਅਤੇ ਛੋਟੇ ਪੁੱਤ ਦੇ ਨਾਲ ਮਾਂ ਮੋਟਰਸਾਈਕਲ ਤੇ ਸਵਾਰ ਹੋ ਜਲਾਲਾਬਾਦ ਆ ਰਹੀ ਸੀ। ਇਸੇ ਦੌਰਾਨ ਰਸਤੇ ਦੇ ਵਿੱਚ ਇੱਕ ਟਰਾਲੀ ਦੇ ਨਾਲ ਮੋਟਰਸਾਈਕਲ ਦੀ ਪਿੱਛੋਂ ਦੀ ਟੱਕਰ ਹੋ ਗਈ। ਇਹ ਟੱਕਰ ਇੰਨੀ ਭਿਆਨਕ ਸੀ ਕਿ ਦੋਨਾਂ ਦੀ ਹੀ ਮੌਕੇ ਤੇ ਮੌਤ ਹੋ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਮਮਦੋਟ ਦੇ ਪਿੰਡ ਲੱਖਾ ਸਿੰਘ ਵਾਲਾ ਦੇ ਇਹ ਦੋਨੇ ਮਾਂ ਪੁੱਤ ਰਹਿਣ ਵਾਲੇ ਸੀ। ਘਰ ਦੇ ਵਿੱਚ ਵਿਆਹ ਸਮਾਗਮ ਸੀ ਅਤੇ ਉਸ ਦੇ ਕਾਰਡ ਵੰਡਣ ਦੇ ਲਈ ਇਹ ਜਲਾਲਾਬਾਦ ਆ ਰਹੇ ਸੀ। ਜਦ ਰਸਤੇ ਦੇ ਵਿੱਚ ਪ੍ਰਗਟ ਸਾਹਿਬ ਤੋਂ ਅੱਗੇ ਪਿੰਡ ਲਾਲਚੀਆਂ ਦੇ ਨਜ਼ਦੀਕ ਪਹੁੰਚੇ ਤਾਂ ਸੜਕ ਤੇ ਖੜੀ ਇੱਕ ਟਰਾਲੀ ਦੇ ਵਿੱਚ ਮੋਟਰਸਾਈਕਲ ਪਿੱਛੋਂ ਦੀ ਵੱਜਿਆ। ਇਹ ਹਾਦਸਾ ਇੰਨਾ ਭਿਆਨਕ ਸੀ ਕਿ ਮਾਂ ਪੁੱਤ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦੱਸ ਦਈਏ ਕਿ ਫਿਰੋਜ਼ਪੁਰ ਫਾਜ਼ਿਲਕਾ ਹਾਈਵੇ ਤੇ ਲਗਾਤਾਰ ਹਾਦਸੇ ਵਾਪਰ ਰਹੇ ਨੇ, ਜਿਸ ਦੇ ਵਿੱਚ ਲੋਕ ਆਪਣੀ ਕੀਮਤੀ ਜਾਨਾਂ ਗਵਾ ਚੁੱਕੇ ਨੇ। ਹਾਲਾਂਕਿ ਇਸ ਮਾਮਲੇ ਤੇ ਰਾਜਨੇਤਾਵਾਂ ਦਾ ਕਹਿਣਾ ਹੈ ਕਿ ਜਲਦ ਹੀ ਇਸ ਰੋਡ ਨੂੰ ਫੋਰ ਲੇਨ ਕੀਤਾ ਜਾਏਗਾ, ਲੇਕਿਨ ਦਿਨ ਬ ਦਿਨ ਹਾਦਸਿਆਂ ਦੀ ਸੰਖਿਆ ਵੱਧਦੀ ਜਾ ਰਹੀ ਹੈ। ਇਸ ਹਾਦਸੇ ਦੀ ਜਾਣਕਾਰੀ ਮਿਲਣ ਤੋਂ ਬਾਅਦ ਮੌਕੇ ਤੇ ਪਹੁੰਚੇ ਰਿਸ਼ਤੇਦਾਰਾਂ ਦੇ ਵੱਲੋਂ ਕੀ ਕਿਹਾ ਗਿਆ, ਆਓ ਤੁਹਾਨੂੰ ਉਹ ਵੀ ਸੁਣਾਉਂਦੇ ਹਾਂ।
ਕੀ ਨਾਮ ਹੈ ਤੁਹਾਡਾ ਬੇਟਾ?
ਮੇਰਾ ਗਗਨਦੀਪ ਸਿੰਘ ਆ ਭਾਈ।
ਕਿਵੇਂ ਹਾਦਸਾ ਹੋ ਗਿਆ, ਬਾਈ ਦੀ ਡੈਥ ਹੋ ਗਈ?
ਇਹ ਭਾਈ ਹੁਣੇ ਵੱਡੇ ਭਰਾ ਦਾ ਵਿਆਹ ਸੀਗਾ ਇਹਨਾਂ ਦੇ, ਇਹ ਹੁਣੇ ਹੀ ਸਾਡੇ ਤੋਂ ਹੋ ਕੇ ਆਇਆ, ਫੋਨ ਕੀਤਾ ਵੀ ਮੁੰਡੇ ਦਾ ਐਕਸੀਡੈਂਟ ਹੋ ਗਿਆ ਮਗਰ। ਅਸੀਂ ਉੱਦਾਂ ਹੀ ਸਾਰੇ ਆ ਗਏ ਤੇ ਟਰਾਲੀ ਨਾ ਖਰਾਬ ਨਾ ਕੁਛ, ਉੱਦਾਂ ਸਮਾਨ ਲੱਦਿਆ ਵਾ। ਜੇ ਖਰਾਬ ਹੁੰਦੀ ਕਿਤੇ ਤਾਂ ਲੈ ਕੇ ਜਾਣਾ ਸੀ, ਜਾਂ ਟਾਇਰ ਟੂਰ ਰੱਖਦੇ ਇੱਥੇ। ਮੁੰਡੇ ਇਕੱਲੇ ਦੀ ਗਲਤੀ ਬਣਾਈ ਜਾਂਦੇ ਹੁਣ, ਏਦਾਂ ਥੋੜੀ ਹੁੰਦਾ ਵਾ ਨਾ। ਜੇ ਡਰਾਈਵਰ ਵੀ ਸੱਚਾ ਹੁੰਦਾ, ਇੱਥੇ ਤਾਂ ਖੜਾ ਹੁੰਦਾ ਵੀ ਹਾਂ ਮੈਂ ਵਿੱਚ ਸੀ ਜਾਂ ਰੁਕੀ ਪਈ ਹੈ ਟਰਾਲੀ। ਏਦਾਂ ਨਹੀਂ ਹੁੰਦਾ ਵੀ ਹੁਣ ਮੁੰਡੇ ਦੀ ਇਕੱਲੇ ਦੀ ਗਲਤੀ ਬਣਾਈ ਜਾਂਦੇ ਆ। ਹਾਂਜੀ, ਮੁੰਡੇ ਦੇ ਭਰਾ ਇਕੱਲਾ ਰਹਿ ਗਿਆ, ਭੈਣ ਹੁਣ ਉਹ ਵੀ ਵਿਆਹਣ ਵਾਲੇ ਆ, ਕੁਛ ਹੈਗਾ ਨਹੀਂ ਘਰੋਂ, ਮਾੜੇ ਘਰੋਂ ਵਾਲੇ।
ਡੈਡੀ ਤੇ
ਹਾਂਜੀ, ਡੈਡੀ ਦੀ ਡੈਥ ਪਹਿਲਾਂ ਹੋ ਗਈ ਆ, ਇਕੱਲਾ ਇਹੀ ਕਮਾਉਣ ਵਾਲਾ ਸੀ।